ਬਣ ਤੇ ਜਾਏ, ਗੁਰੂ ਦਾ ਹੋ ਤੇ ਜਾਏ। ਗੁਰੂ ਮਹਾਰਾਜ ਨੇ ਕਿਹਾ ਸੀ ਨਾ, ਜੋਗਿਆ ਜਿਹੜਾ ਗੁਰੂ ਜੋਗਾ, ਗੁਰੂ ਉਹਦੇ ਜੋਗਾ, ਗੁਰੂ ਜੋਗਾ। ਤੋ ਗੁਰੂ ਗੁਰੂ ਆਦ ਸ੍ਰੀ ਗੁਰੂ। ਗੱਗਾ ਨਾਮ ਅੰਧੇਰੇ ਦਾ ਹੈ, ਧਰਤੀ ਦਾ ਹੈ। ਗੁਰੂ ਨਾਮ ਪ੍ਰਕਾਸ਼ ਦਾ ਹੈ, ਆਤਮਾ ਦਾ ਹੈ, ਆਤਮਾ ਪਰਮਾਤਮਾ ਦੀ ਅੰਸ਼ ਹੈ। ਅੱਛਾ, ਕਿਸੇ ਨੂੰ ਮਿਲਣਾ ਹੋਵੇ, ਕਿਸੇ ਬਜ਼ੁਰਗ ਨੂੰ, ਕਿਸੇ ਬੰਦੇ ਨੂੰ, ਉਹਦੇ ਬੇਟੇ ਨੂੰ ਮਿਲੀਏ ਵੀ ਬੇਟਾ ਇਉਂ ਦੱਸ ਤੇਰੇ ਪਿਤਾ ਜੀ ਦਾ ਸੁਭਾਅ ਸਾਰਾ, ਉਹ ਕਹਿੰਦਾ ਮੇਰੇ ਵਰਗਾ ਹੀ ਹੈ, ਮਿਲਦਾ ਜੁਲਦਾ ਸੁਭਾਅ ਹੈ। ਉੱਥੋਂ ਗੱਲ ਨੇੜੇ ਲੱਗ ਜਾਏਗੀ। ਹੁਣ ਆਤਮਾ ਦੇ ਦਰਸ਼ਨ ਤੇ ਹੋਏ ਨਹੀਂ ਤੇ ਪਰਮਾਤਮਾ ਲੱਭਦੇ ਫਿਰਦੇ ਲੋਕੀ, ਪਰਮਾਤਮਾ ਲੱਭਦੇ ਫਿਰਦੇ, ਸਰਬ ਸ਼ਕਤੀਮਾਨ। ਗੁਰੂ ਜੀ ਕਹਿੰਦੇ ਪਹਿਲਾਂ ਆਤਮਾ ਨੂੰ ਮਿਲ, ਪਹਿਲਾਂ ਆਤਮਾ ਨੂੰ ਮਿਲ ਵੀ ਤੂੰ ਹੈ ਕੌਣ? ਜੀ ਆ ਸਰੀਰ। ਅੱਛਾ, ਜਦੋਂ ਇਹ ਸਾੜ ਦੇਣਗੇ ਫੇਰ ਤੂੰ ਤੇ ਫੇਰ ਵੀ ਸੈਂ, ਪਹਿਲਾਂ ਵੀ ਸੈਂ। ਸੁਣ ਰਹੇ ਤੂੰ ਕੌਣ, ਕਹਾਂ ਤੇ ਆਇਆ, ਤੂੰ ਕੌਣ ਹੈ, ਕੀ ਨਾਂ ਹੈ ਤੇਰਾ? ਕਹੋ ਕਬੀਰ ਇਹ ਰਾਮ ਕੀ ਅੰਸ਼, ਜਸ ਕਾਗਦ ਪਰ ਮਿਟੇ ਨ ਮੰਸ। ਪਹਿਲਾਂ ਇਹਦੀ ਆਤਮਾ ਦੀ ਖੋਜ ਕਰ ਕਿ ਤੂੰ ਕੌਣ ਹੈ। ਆਹ ਸਰੀਰ ਹੈ ਪੰਜਾਂ ਤੱਤਾਂ ਦਾ, ਇਹਨੂੰ ਕਹਿੰਦੇ ਅੰਨਮਈ ਕੋਸ਼। ਚਲੋ ਬੰਦਗੀ ਕਰਦੇ ਕਰਦੇ ਅੱਗੇ ਸੋਝੀ ਪੈ ਗਈ, ਪ੍ਰਾਣਮਈ ਕੋਸ਼, ਕਿ ਪ੍ਰਾਣ ਚੱਲਦੇ ਨੇ, ਮੈਂ ਪ੍ਰਾਣ ਹਾਂ। ਹੋਰ ਬੇਨਤੀ ਕੀਤੀ, ਮੈਂ ਮਨ ਹਾਂ। ਤੇ ਫਿਰ ਫੁਰਨੇ ਕਿਉਂ, ਤੂੰ ਮਨ ਹੈ, ਫੁਰਨੇ ਕਰਦਾ। ਉਸ ਤੋਂ ਅੱਗੇ ਚਲਾ ਗਿਆ, ਫਿਰ ਮੈਂ ਤੇ ਆਨੰਦ ਹਾਂ। ਅੱਛਾ, ਫਿਰ ਦੁੱਖ ਸੁੱਖ ਵਿੱਚ ਕਿਉਂ? ਮੈਂ ਵਿਗਿਆਨ ਹਾਂ। ਜਦੋਂ ਅੱਗੇ ਆਤਮਾ ਸਾਖਸ਼ਾਤ ਹੋਈ, ਬੰਦਗੀ ਕਰ ਕਰਕੇ ਕਰ ਕਰਕੇ ਕਰ ਕਰਕੇ, ਉਹ ਨਿਰਾ ਪ੍ਰਕਾਸ਼ ਹੈ, ਉਹਦਾ ਭਾਪੇ ਵਰਗਾ ਸੁਭਾਅ ਹੈ, ਪਿਓ ਵਰਗਾ ਸੁਭਾਅ ਹੈ। ਆਤਮਾ ਪਰਮਾਤਮਾ ਏਕੋ ਕਰੇ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆਤਮਾ ਨੂੰ ਲੱਭੋ ਤੇ ਜਿਵੇਂ ਸ਼ੀਸ਼ਾ ਨਾ ਸ਼ੀਸ਼ਾ, ਉਹਦੇ ਵਿੱਚੋਂ ਚਿਹਰਾ ਦਿਸ ਪੈਂਦਾ, ਆਤਮਾ ਦੇ ਵਿੱਚੋਂ ਤੁਹਾਨੂੰ ਪਰਮਾਤਮਾ ਨਜ਼ਰ ਆਏਗਾ। ਆਤਮਾ ਦਾ ਤੇ ਪਤਾ ਨਹੀਂ ਤੇ ਲੱਭਦਾ ਫਿਰਦਾ ਪਰਮਾਤਮਾ ਜੋ ਸਰਬ ਸ਼ਕਤੀਮਾਨ ਹੈ, ਇਹ ਉਹਦੀ ਅੰਸ਼ ਹੈ। ਆਤਮਾ ਸਾਰਿਆਂ ਵਿੱਚ ਹੀ ਹੈ। ਜੇ ਆਪਾਂ ਕਹਿ ਦਈਏ ਇੱਕ ਤੱਤ ਹੈ, ਫਿਰ ਇੱਥੇ ਇੱਕ ਹੋਰ ਸਵਾਲ ਖੜਾ ਹੋ ਗਿਆ, ਇੱਕ ਨੂੰ ਗਿਆਨ ਹੋਇਆ ਤੇ ਸਾਰਿਆਂ ਨੂੰ ਕਿਉਂ ਨਹੀਂ ਹੋ ਗਿਆ? ਜਿਹਦੇ ਘਰ 'ਚ ਦੀਵਾ ਜਗਾਵਾਂਗੇ ਨਾ, ਰੋਸ਼ਨੀ ਉੱਥੇ ਹੀ ਹੋਣੀ, ਦੂਜੇ ਦੇ ਗੁਆਂਢੀਆਂ ਦੇ ਨਹੀਂ ਹੋਣੀ।
ਇਸ ਕਰਕੇ ਜਿਹੜਾ ਬੰਦਗੀ ਕਰੇਗਾ, ਜਿਹੜਾ ਧਿਆਨ ਧਰੇਗਾ, ਜਿਹੜਾ ਸਿਮਰਨ ਕਰੇਗਾ, ਜਿਹੜਾ ਮਿਹਨਤ ਕਰੇਗਾ, ਉਹ ਗਿਆਨ ਦੀ ਸੋਝੀ, ਆਤਮਾ ਦਾ ਗਿਆਨ ਉਸੇ ਨੂੰ ਹੋਏਗਾ। ਕੋਲ ਬੈਠੇ ਨੂੰ ਕੱਖ ਨਹੀਂ ਪੱਲੇ ਪੈਣਾ। ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ,
ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ,
ਗਏ ਮਸਕਤ ਘਾਲ। ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ,
ਗਏ ਮਸਕਤ ਘਾਲ। ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ।
ਜਿਹੜਾ ਜਿਹੜਾ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿੰਨੇ ਜਿੰਨੇ ਮਿਹਨਤ ਕੀਤੀ, ਜਿੰਨੇ ਜਿੰਨੇ ਬੰਦਗੀ ਕੀਤੀ, ਜਿੰਨੇ ਜਿੰਨੇ ਕਮਾਈ ਕੀਤੀ।